ਓਏ ਵਾਈਫਾਈ ਦੀ ਤਾਰ ਆ। ਓ ਕੰਮ ਚੋਰ, ਵਾਈਫਾਈ ਦੀ ਤਾਰ ਆ।
ਹਾਂ, ਪਤਾ ਨਹੀਂ।
ਮੈਂ ਵੜ ਦੇਣੀ ਆਹ।
ਉਹ ਨਾ ਨਾ ਵੱਢੀਂ ਨਾ।
ਗੱਲ ਸੁਣ, ਮੈਨੂੰ ਕੰਮ ਕਰ, ਦਾਤੀ ਫੜਾ ਆ। ਠੀਕ ਨਹੀਂ ਕੱਟ ਹੋਇਆ ਯਾਰ।
ਲੈ ਦਾਤੀ।
ਉਹ ਦਾਤੀ ਆ, ਦਾਤੀ ਉਹ ਪਈ ਆ। ਓਏ ਆਹਾ,
ਕਿਹੜੀ ਆਹ?
ਉਹ ਤੇਰੀ ਮਾਸੀ ਆ ਰਹੀ ਆ। ਆਹ ਦਾਤੀ ਫੜਾ ਦੇ।
ਅੱਛਾ,
ਆਹਾ ਆਹਾ ਫੜਾ।
ਆਹਾ, ਉਹ ਦਾਤੀ ਹੈ।
ਆਹੋ, ਇਹ ਦਾਤੀ ਨਾਲ ਤੂੰ ਕੰਮ ਕਰ, ਤੂੰ ਕੁਹਾੜੀ ਫੜਾ ਦੇ ਮੈਨੂੰ।
ਅੱਛਾ, ਮੈਂ ਤੈਨੂੰ ਤਾਂ ਹੀ ਪਹਿਲਾਂ ਫੜਾਈ ਤੀ।
ਫੜਾ ਦੇ, ਕੁਹਾੜੀ ਫੜਾ ਦੇ ਯਾਰ। ਸੈੱਟ ਨਹੀਂ ਕੱਟ ਹੋਇਆ ਹੈਗਾ।
ਲੈ,
ਹਾਂ
ਉਹ ਹੌਲੀ ਮਾਰੀ, ਹੌਲੀ ਹੌਲੀ, ਬੀਂਡਾ ਖੋਲ ਦੇ।
ਯਾਰ, ਤੂੰ ਮੈਨੂੰ ਆਰੀਓ ਫੜਾ ਯਾਰ, ਗੱਲ ਬਣਦੀ।
ਤੈਨੂੰ ਮੈਂ ਤਾਂ ਹੀ ਦੂਜੀ ਵਾਰ ਆਰੀ ਫੜਾਈ ਤੀ ਵੀ ਇਹਨੇ ਕੰਮ ਨਹੀਂ ਆਣਾ।
ਫੜਾ ਦੇ ਆਰੀ।
ਉਹ ਕਿਆ ਤੂੰ ਯਾਰ ਜਿੱਲ ਜਿੱਲ ਜੀ ਕਰੀ ਜਾਂਦਾ, ਵੱਢ ਕੇ ਪਾਸੇ ਕਰ, ਨਹੀਂ ਮੰਨੂ ਚੜਾ ਉੱਪਰ।
ਗੱਲ ਸੁਣ ਲਾ ਓਏ, ਜਦ ਮੈਂ ਕੰਮ ਕਰਦਾ ਨਾ, ਫਾਲਤੂ ਬਕਵਾਸ ਮਾਰਨ ਦੀ ਲੋੜ ਨਹੀਂ ਹੈਗੀ, ਸਮਝ ਗਿਆ?
ਹਾਂ,
ਨਹੀਂ ਸਾਲੇ ਦਾ ਗਾਲਾਂ ਪੜ ਦੂੰਗਾ।
ਉਹ ਤੂੰ ਮੇਰੇ ਮੂਹਰੇ ਵੀ ਨਾ ਬਕਵਾਸ ਜੀ ਮਾਰੀ ਜਾਇਆ ਕਰ, ਇੱਕ ਤਾਂ ਤੇਰੀ ਹੈਲਪ ਕਰਾਵਾਂ।
ਹਾਂ,
ਉਹ ਜਾ ਯਾਰ, ਮੈਂ ਨਹੀਂ ਕਰਾਉਂਦਾ ਕੰਮ, ਆਪਣਾ ਆਪ ਕਰ ਲੈ। ਹੱਦ ਕਰਦਾ, ਇੱਕ ਤਾਂ ਤੇਰੀ ਹੈਲਪ ਕਰਾਉਣਾ, ਤੂੰ ਉੱਪਰ ਤੇ ਚੰਮ ਲਈ ਜਾਂਦਾ।
ਉਹ ਗੱਲ ਤਾਂ ਸੁਣ ਯਾਰ। ਓਹੋ ਯਾਰ, ਤਾਂ ਹੈ ਨਕੰਮਾ ਕੰਮ ਚੋਰ, ਜਮੀ ਕੰਮ ਕੁਮ ਕਰਦਾ ਨਹੀਂ ਹੈਗਾ। ਇਹ ਕੱਟ ਕਿਹੜਾ ਹੁੰਦਾ ਯਾਰ? ਕਿਹਨੂੰ ਬੁਲਾਵਾਂ ਗਲੀ ਚ ਤੇ? ਉਹ ਸੁੱਖੇ, ਉਰੇ ਆ।
ਹਾਂ ਬਾਈ, ਕੀ ਗੱਲ ਹੋ ਗਈ?
ਉਰੇ ਆ, ਉਰੇ ਆ, ਉਰੇ ਆ। ਕੰਮ ਕਰਾਉਂਗਾ ਛੋਟਾ ਜਿਹਾ।
ਕਰਾ ਦਿੰਦਾ ਏ।
ਆਪਾਂ ਨੇ ਆ ਲੱਕੜੀ ਜੀ ਵੱਢਣੀ ਆ।
ਹਾਂ,
ਆ ਬਾਕੀ ਥੱਲੇ ਪਈਆਂ ਲੱਕੜੀਆਂ ਆਪਾਂ ਨੇ ਕੋਠੇ 'ਤੇ ਪਹੁੰਚਾਣੀ ਆ।
ਪਹੁੰਚਾ ਦਿੰਦੇ ਆ, ਕੋਈ ਚੱਕਰ ਨਹੀਂ।
ਚੱਕਰ ਤਾਂ ਨਹੀਂ ਕੋਈ? ਬਸ ਠੀਕ ਆ। ਆ ਕਰਦੇ ਇਕੱਠੀਆਂ ਜਿਹਾ ਕਰਦੇ ਯਾਰ, ਮਸੀਂ ਵੱਢ ਹੋਇਆ ਯਾਰ, ਲੱਕੜੀ ਉਹ ਬਹੁਤ ਚੀੜੀ ਆ। ਹਾਂ ਰੱਖ ਦੇ, ਭਾਰੀ ਹੋਣੀ ਆ ਨਾ ਇਹ,
ਬਹੁਤ ਭਾਰੀਆਂ ਏ।
ਗਿੱਲੀ ਆ ਯਾਰ। ਚੱਕ ਦੇ, ਚੱਕ ਦੇ।
ਲੈ ਵੀ।
ਨਾ ਹੁਣ ਮੈਂ ਥੱਲੇ ਆਵਾਂ ਪਹਿਲਾਂ ਯਾਰ, ਰੁਕ। ਗਿਆ ਕੰਮ ਕਰ, ਇਹਨੂੰ ਹੁਣ ਉੱਪਰ ਪਹੁੰਚਾ ਦਈਏ। ਜਾਣਾ ਜੂਣਾ ਤਾਂ ਨਹੀਂ ਕਿਤੇ ਦਾ। ਕੰਮ ਕਰ, ਤੂੰ ਚੱਲ ਉੱਪਰ ਫਿਰ, ਮੈਂ ਤੈਨੂੰ ਫੜਾਉਂਗਾ, ਠੀਕ ਆ? ਬਸ ਤੂੰ ਇੱਕ ਸਾਈਡ 'ਤੇ ਰੱਖ ਦੀ ਬਸ, ਠੀਕ ਆ?
ਠੀਕ ਆ।
ਇਹਨੂੰ ਕਹਿੰਦੇ ਆ ਕੰਮ ਕਰਾਉਣਾ। ਦੇਖ ਰੂਹ ਖੁਸ਼ ਕਰਤੀ ਮੁੰਡੇ ਨੇ ਆ ਕੇ। ਇਹ ਕੰਮ ਕਰਨ ਦਾ ਵੀ ਸਵਾਦ ਹੈ ਦੱਸ। ਉਹ ਇੱਕ ਸਾਡੇ ਵਾਲਾ ਦੇਖ ਲਓ ਸਾਲਾ ਨਿਕੰਮਾ, ਕੰਮ ਕਰਦੇ ਨਹੀਂ ਹੈਗੇ। ਆਹ ਲੈ ਕੇ ਆਉਣਾ, ਉਹ ਲੈ ਕੇ ਆਉਣਾ। ਹਾਂ ਬਾਈ, ਫੜਾ ਮੈਂ ਫੜਾ ਫੜਾ, ਆ ਜਾਣ ਦੇ। ਕੰਮ ਕਰੀ ਬੋਲੀ, ਠੀਕ ਆ? ਪਹੁੰਚ ਗਈ, ਪਹੁੰਚ ਗਈ। ਜੈ ਮਹਾਰਾਜ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਰਾਮ ਜੀ ਨੂੰ ਯਾਦ ਕਰਕੇ ਛੱਡਦੇ ਆ ਹੁਣ। ਭਾਂਡਾ ਖੜਕੂਗਾ। ਉਹ ਪਹੁੰਚ ਗਈ।
ਸਾਲਾ ਬੋਲਿਆ ਕਾਤੇ ਨਹੀਂ? ਚੱਲ ਪਹੁੰਚੇ ਗਈ ਹੋਣੀ। ਆਹ ਬੜੀ ਭਾਰੀ ਆ ਓਏ। ਉਹ ਤੁਹਾਡੀ ਭੈਣ ਨੂੰ ਓਏ। ਉਹ ਸਾਲਾ ਜਿਉਂਦਾ ਕਿ ਮਰ ਗਿਆ? ਚੱਲਦੇ ਆ, ਚੱਲਦੇ ਆ ਸਾਹ। ਓ ਓ ਓ ਹੈਲੋ, ਓ ਸੁੱਖੇ, ਓ ਉੱਠ, ਉੱਠ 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 ਯਾਰ, ਕਸੂਤੀ ਸੱਟ ਵੱਜ ਗਈ ਓਏ। ਕੀ ਹੋ ਗਿਆ?
ਆਏ ਘਬਰਾਹਟ ਹੁੰਦੀ, ਘਬਰਾਹਟ।
ਹੈਂ? ਘਬਰਾਹਟ?
ਆਏ ਪਾਣੀ ਪੂਣੀ ਲਿਆਣ ਤੇ ਮਰ ਗਿਆ ਓਏ।
ਉਹ ਸਾਈਡ ਸੂਟ ਤਾਂ ਹੋ ਜਾਂਦਾ, ਮੈਂ ਤੈਨੂੰ ਕਿਹਾ ਤਾਂ ਪਰਾਂ ਹੋ ਜਾ ਯਾਰ ਤੂੰ।
ਉਹ ਇੱਕ ਨੇ ਉਹ ਨਹੀਂ ਆਣ ਦਿੱਤਾ, ਇੱਕ ਦੇ ਉੱਪਰ ਇੱਕ ਦੇ ਉੱਪਰ ਦਾੜ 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 ਇੱਕ ਉਰੇ ਵੱਜੀ ਓਏ। ਘਬਰਾਹਟ ਹੁੰਦੀ, ਪਾਣੀ ਲਿਆਣ ਦੇ।
ਉਹ ਪਤੰਦਰਾ ਪਿੱਛੇ ਤਾਂ ਹੋ ਜਾਂਦਾ ਮਾੜਾ ਮੋਟਾ ਤੂੰ। ਪਿਆ ਤਾਂ ਲੱਕੜੀਆਂ ਦੇ ਥੱਲੇ, ਰੁਕ ਜਾ, ਪਾਣੀ ਲੈ ਕੇ ਆਉਣਾ ਮੈਂ। ਇਹਨੂੰ ਟੂਟੀ ਵਾਲਾ ਹੀ ਪਿਲਾਉਣਾ ਪੈਣਾ। ਕੀ ਹੋ ਗਿਆ? ਆਏ ਹਾਏ, ਉਹ ਬੈਠ, ਚੱਲ ਬੈਠ ਮਾੜਾ ਜਾ। ਕੀ ਹੋ ਗਿਆ ਇਹ?
ਬਲਗਮ ਜੀ ਆਉਂਦੀ ਤੀ ਥੋੜੀ।
ਬਲਗਮ ਆਉਂਦੀ ਆ ਤਾਂ ਬਚ ਗਿਆ ਤੂੰ। ਉਹ ਕੁਛ ਨਹੀਂ ਹੈਗਾ, ਪੀ ਲੈ, ਡੱਫ ਲੈ।
ਕੁੱਤੇ ਵਾਲਾ ਪਾਣੀ ਪਿਲਾਈ ਜਾਂਦਾ।
ਓਏ ਯਾਰ ਤੂੰ ਪੀ ਤਾਂ ਸਹੀ, ਬਚ ਜੂਗਾ ਘੱਟੋ ਘੱਟ। ਓਏ ਓਏ, ਉਹ ਪਾਣੀ ਪੀ ਲੈ, ਕਿਉਂ ਮਰਨਾ ਤੈਂ? ਕਿਉਂ ਮੇਰੇ ਹੱਥਾਂ ਤੇ ਮਰਨਾ ਸੀਗਾ?
ਸਾਲਾ ਵਿੱਚ ਦਾ ਦੇਖ ਲੈ ਕਿਆ ਤੈਰਦਾ, ਚੱਜ ਦਾ ਲੈ ਕੇ ਆ। ਉਹ ਇੱਕਦਮ ਬੰਦਾ ਮਾਰਨਾ, ਵਿੱਚ ਦੇਖ ਲੈ ਕਿਆ ਤੈਰਦਾ ਏ।
ਤੈਂ ਨੂੰ ਦੱਸ ਪਿੱਛੇ ਤੇ ਕਿਆ ਤੈਰਨਾ ਯਾਰ।
ਲੈ ਪਾਣੀ ਫਿਲਟਰ ਵਾਲਾ ਲਿਆਣ ਕਹਿੰਦਾ, ਮੈਂ ਦੂਜਾ ਨਹੀਂ ਟੈਂਕੀਆਂ ਵਾਲਾ ਪੀਂਦਾ ਹੈਗਾ।
ਲਾ ਓਏ, ਪੀ ਲੈ ਹੁਣ, ਪੀ ਲੈ ਪੀ ਲੈ, ਕੁਛ ਨਹੀਂ ਹੈਗਾ। ਬਲਗਮ ਤੇਰੇ ਅੱਗੇ ਹੀ ਬਣਨ ਲੱਗੀ। ਉਹ ਤੂੰ ਗੱਲ ਸੁਣ, ਦਿਮਾਗ ਦਮੂਗ ਦਿੱਤਾ ਰੱਬ ਨੇ ਕਿ ਨਹੀਂ ਤੈਨੂੰ ਮਾੜਾ ਮੋਟਾ? ਸਾਲਿਆ ਪਰਾਂ ਪੁਰਾਂ ਹੋ ਜਾਂਦਾ, ਤੈਨੂੰ ਪਤਾ ਥੱਲੇ ਤੇ ਮੈਂ ਲੱਕੜੀਆਂ ਭਗਾ ਭਗਾ ਮਾਰਦਾ ਏ।
ਇੱਕ ਲੱਕੜੀ ਕਿਉਂ ਉੱਠਣ ਦਿੰਦੀ ਐ ਦੀ ਭੈਣ ਨੂੰ? ਇੱਕ ਲੱਕੜੀ ਆ ਗਈ, ਦੂਈ ਆ ਗਈ, ਤੀ ਆ ਗਈ, ਸਾਲਾ ਲੱਕੜ ਖਾਨਾ ਹੀ ਆ ਗਿਆ ਉੱਪਰ। ਮੈਂ ਦੱਸ ਕਿਆ ਕਰਦਾ?
ਲੱਕੜੀ ਬਾਈ 5-10 ਕਿਲੋ ਦੀ ਆ ਯਾਰ। ਬਾਈ ਹੋਇਆ ਕਿਆ?
ਲੈ ਸੁਣ ਲੈ ਫਿਰ। ਇਹ ਤਾਂ ਲੱਕੜੀ ਗਿਰ ਗਈ, ਚੱਲ ਹੁਣ ਕੈਚ ਕਰੂੰਗਾ ਸਾਰੀਆਂ।
ਉਹ ਤੇਰੀ ਬਾਹਣ ਕੀ ਲੱਗ ਗਈ ਓਏ।